ਵਾਹ ਵਾਹ ਕੋਈ ਵੀ ਉਹ ਬਲੋਗ ਤਾਂ ਮੇਰੇ ਤੋਂ ਰੱਖਿਆ ਹੋ ਜੇ ਪਰਿਵਾਰ ਨਾਲ ਕੇ ਬੱਚਾ ਮੰਗੇ ਮੇਰਾ ਜਨਮਦਿਨ ਹੈ ਜਿਹੜੇ ਬੱਚੇ ਬੈਠੇ ਕੀ ਲੰਨ ਮੈਂ ਹੁਤਾ ਹਾਂ ਕੀ ਮੰਗਾਇਆ ਇਹ ਕੋਈ ਲੱਗਦਾ ਮਾਮਲਾ ਕਰਦਾ ਵੀ ਤੇਰਾ ਬੇਰੇਜ ਕਾਲੀ ਇੱਥੇ ਨੌਕਰੀਆਂ ਦੇ ੱਤੇ ਧੱਕੇ ਖਾਂਦੇ ਦੁਕਾਨਾਂ ਤੇ ਵੀ ਜਾਂਦਾ ਇਹ ਆਪਾਂ ਨਹੀਂ ਤੇਰੇ ਕੋਲੋਂ ਥੋੜਾ ਬੇਰੇਜ ਕਾਲਾ ਭੇਜਿਆ ਫਿਰਦਾ ਜੀ ਪਾਣਾ ਵੀ ਕਹਿੰਦਾ ਕਿ ਰੋਟੀ ਦਾ ਸਾਧਨ ਮੇਰਾ ਬਣ ਜੇ ਤੇ ਅਹੀਂ ਤੇ ਜਾਂਦੇ ਵੀ ਇੱਥੇ ਲੱਗਦੀ ਓਥੇ ਲੱਗਦੀ ਫਿਰ ਵੀ ਕਿਤਨਾ ਕਦੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਾਂ ਰੋਟੀ ਦਾ ਜੀ ਗਾਰਵਾ ਤੇ ਤੁਸੀਂ ਵੀ ਫਿਰਦੇ ਅਹੀਂ ਫਿਰਦੇ ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ ਕੀ ਨਹੀਂ ਕਿ ਹੁਣ ਉਹ ਬੰਦੇ ਦੱਸਦੇ ਫੜੇ ਨੇ ਤੇ ਮੇਰਾ ਛੋਟਾ ਬ੍ਰਦਰ ਗਿਆ ਹੀ ਗੱਲ ਮੰਤਾਰ ਸਾਹਿਬ ਕੋਲ ਗਿਆ ਇੱਥੇ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਵੇਖੋ ਪੀ ਪਾਣਾ ਹੁਣ ਵੇਖੋ ਜੀ ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਬੈਠਿਆ ਜਾਂ ਕੋਈ ਲਾਗੇ ਹੁੰਦਾ ਫਿਰ ਤੇ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ ਹੁਣ ਉਹ ਬੰਦੇ ਜਿਨ੍ਹਾਂ ਨੇ ਨਖਾਨਗੀਤਾ ਉਹ ਬੰਦੇ ਖੜੇ ਨੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ ਅਸੀਂ ਦੇਖੋ ਇਨਸਾਫ ਚਾਹੁੰਦੇ ਵੀ ਬੇਰੁਜ਼ਗਾਰੀ ਤੇ ਚਲੋ ਇਹਦਾ ਮਸਲਾ ਖਈਓ ਨਾ ਜਾਈਗਾ ਮੈਂ ਸਰਵਣ ਸਿੰਘ ਲੰਬੜਦਾਰ ਪਿੰਡ ਢਿਲਵਾ ਸਾਨਾ ਕੋਲ ਦੀ ਸੂਰਤ ਮੱਲੀ ਮਸਲਾ ਇਹ ਵੀ ਅਸੀਂ ਇੱਥੇ ਪਿੰਡਾਂ ਤਾਨੂੰ ਮੈਸੇਜ ਆਇਆ ਕਿ ਇਹ ਮੁੰਡੇ ਨਾਲ ਸੇ ਕਿਨੇ ਸੱਟਾਂ ਲਾਤੀਆਂ ਨੇ ਅਹੀਂ ਤਤਕਾਲੀ 2000 ਸਰੀਰ ਉਹਦੇ ਦਾਜੀ ਉਹਦੇ ਬ੍ਰਦਰ ਹੋਰ ਪਿੰਡ ਦੇ ਕੋ ਸੱਜਣ ਅਹੀਂ ਉਥੇ ਪਹੁੰਚੀਆਂ ਜਿੱਥੇ ਵੀ ਚੰਡੀਗੜ੍ਹ ਮਾਰਦਤਾ ਹੀ ਆ ਉਹ ਉਥੇ ਗਏ ਸਾਨੂੰ ਐਸਐਚਓ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਉਥੇ ਪਿੰਡ ਦਾ ਆਪਣਾ ਮੁੰਡਾ ਵੀ ਆ ਕਹੀ ਉਹਦੀ ਸਾਨੂੰ ਬੜੀ ਲਿਫਟ ਮਿਲੀ ਆ ਬਹੁਤ ਨੇ ਵੀ ਸਾਡੀ ਸਹਾਇਤਾ ਕੀਤੀ ਆ ਉਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਦੀ ਮਾਮਲਾ ਕੀ ਕਰਨ ਗਿਆ ਮਾਮਲਾ ਇਹ ਆਪਣੇ ਕੰਮ ਦੀ ਭਾਲ ਚ ਗਿਆ ਸੀ ਜੀ ਬਾਹਰੋਂ ਆਇਆ ਸੀ ਜੀ ਬੇਰਜਗਾਰ ਹੀ ਵਿਚਾਰਾ ਉਹਦੇ ਖਿਆਲ ਦੇ ਵਿੱਚ ਮੈਂ ਚੰਡੀਗੜ੍ਹ ਜਾਵਾਂ ਉਥੇ ਕੋਈ ਚੰਗਾ ਸ਼ਹਿਰ ਵਾ ਚੰਗਾ ਕੰਮ ਮਿਲੇ ਉਥੇ ਸ਼ਰਾਰਤੀਆਂ ਸਰਾਨੇ ਦੇ ਨਾਲ ਕੋਈ ਵੱਧ ਘਾਟਾ ਕਰਕੇ ਨਸ਼ੇ ਤੇ ਤਤ ਤਰੀਕੇ ਵਿੱਚ ਰਜੇ ਹੋਣਗੇ ਮੌਕੇ ਤੇ ਫੜੇ ਵੀ ਗਏ ਆ ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ ਤੇ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਪੀ ਇਹਨਾਂ ਦਾ ਇਨਸਾਫ ਇਹੋ ਜਿਹਾ ਵਿਚਾਰਿਆਂ ਦਾ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜਰੂਰ ਫਦੇ ਫੜੇ ਵੀ ਗਏ ਨਹੀਂ ਬਾਕੀ ਵਾਹਿਗੁਰੂ ਜੀ ਦਾਸ ਕਰਨੇ ਵੀ ਦੀ ਆਪਣੇ ਚਰਨਾਂ ਚ ਨਵਾਸ ਬਖਸ਼ੀ ਜੀ